ਕਾਰ ਸਿੰਘ, ਜਨਰਲ ਸਕੱਤਰ, ਨਹਿਰੀ ਪਟਵਾਰ ਯੂਨੀਅਨ ਇਕਾਈ ਫਰੀਦਕੋਟ। ਲਗਾਤਾਰ ਜਿਹੜਾ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਜਿਹੜੇ ਜਲ ਸਰੋਤ ਵਿਭਾਗ ਦੇ ਹੈਗੇ, ਉਹ ਲਗਾਤਾਰ ਵਧੀਕੀਆਂ ਕਰਦੇ ਆ ਰਹੇ ਜੀ ਰੈਵਨਿਊ ਸਟਾਫ ਤੇ। ਬਹੁਤ ਸਾਰੇ ਸਾਥੀਆਂ ਦੀਆਂ ਜਿਹੜੀਆਂ ਚਾਰਜ ਸ਼ੀਟਾਂ ਕੀਤੀਆਂ ਗਈਆਂ ਬਿਨਾਂ ਕੋਈ ਖਾਸ ਵਜ੍ਹਾ ਤੋਂ, ਤੇ ਸਾਡੇ ਜਿਹੜੇ ਸੂਬੇ ਦੇ ਪ੍ਰਧਾਨ ਸਾਹਿਬ ਹੈ ਜਸਕਰਨ ਸਿੰਘ ਜੀ ਗਹਿਰੀ ਬੁੱਟਰ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਜੀ ਇਹਦੇ ਜਦੋਂ ਉਹਨਾਂ ਨੇ ਵਿਰੋਧ ਦਰਜ ਕਰਵਾਇਆ ਇਹਦੇ ਖਿਲਾਫ।
ਤੁਸੀਂ ਹੁਣ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਸਾਡੀ ਡਿਮਾਂਡ ਹੈ ਜੀ ਕਿ ਪ੍ਰਮੁੱਖ ਸਕੱਤਰ ਨੂੰ ਮੁਅੱਤਲ ਕੀਤਾ ਜਾਣਾ ਚਾਹੀਦਾ।
ਹੋਰ ਇਸ ਤੋਂ ਇਲਾਵਾ ਕੁਛ ਹੋਰ ਤੁਹਾਡੀ ਕੋਈ ਮੰਗ?
ਜਿਹੜੀਆਂ ਸਾਡੀਆਂ ਚਾਰਜ ਸ਼ੀਟਾਂ ਕੀਤੀਆਂ ਸਾਥੀਆਂ ਨੇ, ਉਹ ਵਾਪਸ ਹੋਣੀਆਂ ਚਾਹੀਦੀਆਂ ਤੇ ਪ੍ਰਧਾਨ ਜਸਕਰਨ ਸਿੰਘ ਜੀ ਨੂੰ ਜਿਹੜਾ ਬਹਾਲ ਕਰਕੇ ਵਾਪਸ ਉਸੇ ਜਗ੍ਹਾ ਬਠਿੰਡਾ ਵਾਪਸ ਲਾਇਆ ਜਾਣਾ ਚਾਹੀਦਾ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਕਵਲਜੀਤ ਸਿੰਘ ਬੇਦੀ ਜੀ, ਚੇਅਰਮੈਨ ਪਟਵਾਰ ਯੂਨੀਅਨ ਡਿਵੀਜ਼ਨ ਫਰੀਦਕੋਟ ਜੀ। ਅੱਜ ਅਸੀਂ ਇਕੱਠੇ ਹੋਏ ਹਾਂ ਜੀ, ਸਾਡਾ ਸੂਬੇ ਦਾ ਪ੍ਰਧਾਨ ਨੂੰ ਜੋ ਜ਼ਬਰਦਸਤੀ ਮੁਅੱਤਲ ਕੀਤਾ ਗਿਆ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਵੱਲੋਂ, ਜੋ ਕਿ ਗਲਤ ਅੰਕੜਿਆਂ ਦੇ ਆਧਾਰ ਤੇ ਇੱਕ ਵਿਸ਼ਾ ਬਣਾ ਕੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ। ਅਸੀਂ ਅੱਜ ਐਕਸ਼ਨ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਵੀ ਜੇ ਉਹ ਉਹਨੂੰ ਬਹਾਲ ਨਾ ਕੀਤਾ ਗਿਆ ਤਾਂ ਅਸੀਂ ਸੋਲਾਂ ਤਰੀਕ ਤੋਂ ਪੱਕੇ ਤੌਰ ਤੇ ਕਲਮ ਛੋੜ ਹੜਤਾਲ ਦੇ ਵਿੱਚ ਜਾ ਰਹੇ ਹਾਂ। ਇਹ ਸਰਕਾਰ ਨੂੰ ਸਰਕਾਰ ਨਾਲ ਸਾਡੀ ਕੋਈ ਲੜਾਈ ਨਹੀਂ ਹੈਗੀ, ਸਾਡੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨਾਲ, I S ਨਾਲ ਸਾਡੀ ਇਹ ਇੱਕ ਲੜਾਈ ਚੱਲ ਰਹੀ ਹੈ, ਨਾ ਕਿ ਸਰਕਾਰ ਨਾਲ। ਜੋ ਕਿਉਂਕਿ ਕਈ ਗੱਲਾਂ ਤੇ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਵੀ ਸਰਕਾਰ ਨਾਲ ਦੇ ਉਲਟ ਮੁਲਾਜ਼ਮ। ਅਸੀਂ ਹਰੇਕ ਕੰਮ ਕਰਨ ਨੂੰ ਤਿਆਰ ਹਾਂ, ਪਰ ਜਿਹੜਾ ਇਹ ਗਲਤ ਅੰਕੜੇ, ਜਾਣੀ ਕਿ ਜੋ ਕਿ ਕਿਸਾਨਾਂ ਨਾਲ ਵੀ ਧੱਕਾ ਹੈ, ਪੰਜਾਬ ਨਾਲ ਵੀ ਧੱਕਾ ਹੈ, ਇਸ ਕਰਕੇ ਅਸੀਂ ਉਹ ਬਰਦਾਸ਼ਤ ਨਹੀਂ ਕਰਦੇ। ਇਸ ਕਰਕੇ ਸਾਡਾ ਇਸ ਲਈ ਅੱਜ ਮਤਲਬ ਕਿ ਮੰਗ ਪੱਤਰ।